ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ DC KHAROD। ਨਸ਼ਿਆਂ ਵਿਰੁੱਧ ਮੀਟਿੰਗ ਹੈ ਜੀ, ਸੈਕਟਰੀ ਸਾਹਿਬ ਪਹੁੰਚੇ ਨੇ। ਪੁਲਿਸ ਡਿਪਾਰਟਮੈਂਟ ਕਿਸੇ ਨਸ਼ੇ ਦੇ ਵੇਚਣ ਵਾਲੇ ਨੂੰ ਕੋਈ ਫੜਿਆ ਉਹਨਾਂ ਨੇ, ਉਧਰ ਬਿਜ਼ੀ ਨੇ, ਅੱਜ ਆ ਨਹੀਂ ਸਕੇ। ਆਪਾਂ ਕਮੇਟੀ ਬਣਾ ਰਹੇ ਹਾਂ ਜੀ ਪਿੰਡ ਪਿੰਡ ਜਾ ਕੇ। ਮਤਲਬ ਵੈਸੇ ਤਾਂ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਪਹਿਲਾਂ ਵੀ ਬਹੁਤ ਬਣੀਆਂ ਨੇ ਕਮੇਟੀਆਂ, ਤੇ ਸਿਆਣੇ ਬਜ਼ੁਰਗ ਬੈਠੇ ਨੇ, ਨੌਜਵਾਨ ਵੀ ਨੇ, ਪਰ ਆਮ ਤੌਰ ਤੇ ਕਮੇਟੀਆਂ ਕਾਗਜ਼ਾਂ 'ਚ ਰਹਿ ਜਾਂਦੀਆਂ ਨੇ। ਪਰ ਇਹ ਗਰੰਟੀ ਆ ਵੀ ਇਹ ਕਮੇਟੀ ਨੂੰ ਅਸੀਂ ਕਾਗਜ਼ਾਂ 'ਚ ਨਹੀਂ ਰਹਿਣ ਦੇਵਾਂਗੇ, ਗਰਾਊਂਡ ਤੇ ਵਰਕਿੰਗ ਕਰੂਗੀ, ਕੰਮ ਕਰੂਗੀ। ਕਿਉਂਕਿ ਤੁਹਾਡੇ ਪਿੰਡ 'ਚ ਪਤਾ ਲੱਗਿਆ ਵੀ ਕੋਈ ਇੱਕ ਦੋ ਬੰਦੇ ਹੈਗੇ ਨੇ ਜਿਹੜੇ ਸ਼ਰਾਰਤਬਾਜ਼ੀ ਕਰ ਰਹੇ ਨੇ, ਮਾੜਾ ਮੋਟਾ ਕਿਤੇ ਵੇਚ ਵੂਚ ਰਹੇ ਨੇ ਓਹਲੇ ਚੋਰੀ, ਜਿਹੜੇ ਉਹ ਹੈਗੇ ਨੇ, ਉਹਨਾਂ ਨੂੰ ਬਹੁਤ ਜਲਦੀ ਫੜਿਆ ਜਾਊਗਾ। ਬਾਕੀ ਬੇਨਤੀ ਆ ਵੀ ਹੁਣ ਆਪਾਂ ਅੱਗੇ ਨਿਕਲ ਕੇ ਆਈਏ, ਕਿਉਂਕਿ ਆਪਾਂ ਓਹਲੇ 'ਚ ਰਹਿੰਦੇ ਆ ਨਾ ਵੀ ਸਾਨੂੰ ਕੀ ਲੋੜ ਪਈ ਆ, ਅਸੀਂ ਕਿਉਂ ਦੱਸੀਏ। ਜਦੋਂ ਤੱਕ ਇਹ ਗੱਲਾਂ ਆਉਂਦੀਆਂ ਨੇ, ਉਦੋਂ ਤੱਕ ਨਸ਼ਾ ਨਹੀਂ ਬੰਦ ਹੋ ਸਕਦਾ। ਜੇ ਆਪਾਂ ਸਾਰੇ ਬਾਹਰ ਨਿਕਲ ਕੇ ਆਵਾਂਗੇ, ਦੱਸਾਂਗੇ ਵੀ ਭਾਈ ਆਹ ਵੇਚਦਾ ਸਾਡੇ ਪਿੰਡ 'ਚ, ਚਾਹੇ ਉਹ ਆਪਣਾ ਦੋਸਤ ਵੀ ਹੋਵੇ ਕੋਈ, ਕਿਉਂਕਿ ਗਲਤ ਨੂੰ ਗਲਤ ਕਹਿਣਾ ਮੇਰੇ ਹਿਸਾਬ ਨਾਲ ਸਹੀ ਹੁੰਦਾ। ਜੇ ਆਪਾਂ ਗਲਤ ਨੂੰ ਸਹੀ ਠਹਿਰਾਈ ਜਾਵਾਂਗੇ ਤਾਂ ਆਪਣਾ ਸਮਾਜ ਖਰਾਬ ਹੀ ਹੋਊਗਾ, ਇਹਦੇ ਨਾਲ ਸਹੀ ਕੁਝ ਨਹੀਂ ਹੋਣਾ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਵਿੱਚ ਕੰਮ ਕਰਨਾ ਪੈਣਾ। ਇਹਦੇ ਵਿੱਚ ਕੋਈ ਇਹ ਨਹੀਂ ਵੀ ਪਾਰਟੀਬਾਜ਼ੀ ਦਾ ਨਹੀਂ, ਚਾਹੇ ਤੁਸੀਂ ਅਕਾਲੀ ਹੋ, ਚਾਹੇ ਤੁਸੀਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹੋ, ਨਹੀਂ ਕਰਦੇ, ਮੈਟਰ ਨਹੀਂ ਕਰਦਾ। ਪਰ ਆਪਣੇ ਪਿੰਡ ਨੂੰ ਤਾਂ ਆਪਾਂ ਸਾਰੇ ਹੀ ਪਿਆਰ ਕਰਦੇ ਹਾਂ। ਪਿੰਡ ਲਈ ਆਪਾਂ ਨੇ ਆਪਣੇ ਲੋਕਾਂ ਲਈ ਇਹ ਚੀਜ਼ ਲਈ ਇਹ ਕਮੇਟੀ ਵਿੱਚ ਸ਼ਾਮਲ ਹੋਣਾ ਵੀ ਨਸ਼ਾ ਮੁਕਤ ਕਰਨਾ ਪੰਜਾਬ, ਕਿਉਂਕਿ ਜਿਹੜਾ ਚਿੱਟਾ ਜਾਨਲੇਵਾ ਨਸ਼ਾ, ਆਪਣੇ ਬਹੁਤ ਦੋਸਤ ਮਿੱਤਰ ਤੁਸੀਂ ਦੇਖੇ ਹੋਣੇ, ਮੁੰਡੇ ਬਹੁਤ ਦੁਨੀਆ ਤੋਂ ਚਲੇ ਵੀ ਗਏ ਇਸ ਨਸ਼ੇ ਕਰਕੇ। ਇਹਦਾ ਆਪਾਂ ਵਿਰੋਧ ਕਰਦੇ ਹਾਂ ਸਖਤ। ਸਹਿਮਤ ਹੋ ਜੀ?
ਸਹਿਮਤ ਹਾਂ।
ਸਹਿਮਤ ਹੋ?
ਹਾਂ, ਹਾਂ, ਸਾਰੇ।
ਕਿਉਂਕਿ ਇਹ ਤਾਂ ਆਪਾਂ ਨੂੰ ਇਕੱਠੇ ਹੋ ਕੇ ਕਰਨਾ ਹੀ ਪੈਣਾ। ਜੇ ਅੱਜ ਨਹੀਂ ਬਾਅਦ ਚੱਕਾਂਗੇ, 10 ਸਾਲ ਨੂੰ ਆਪਾਂ ਰੋਵਾਂਗੇ ਯਾਰ ਵੀ ਜੇ ਉਸ ਟਾਈਮ ਤੁਰ ਪੈਂਦੇ ਜਾਂ ਚੰਗੇ ਰਹਿੰਦੇ। ਇਸ ਲਈ ਹਾਂ, ਨਵੀਂ ਨਵੀਂ ਪਨੀਰੀ ਆ ਜਿਹੜੀ ਆਪਾਂ ਨੂੰ ਆਪ ਬਚਾਉਣੀ ਪੈਣੀ ਆ। ਹੁਣ ਅਸੀਂ ਸਕੂਲਾਂ ਵਿੱਚ ਵੀ ਇਹ ਤੋਂ ਬਾਅਦ ਮੀਟਿੰਗਾਂ ਕਰਾਂਗੇ। ਸਕੂਲਾਂ ਵਿੱਚ ਅਸੀਂ ਇੱਕ ਡੱਬਾ ਲਾਵਾਂਗੇ, ਬਾਕਸ ਕਹਿੰਦੇ ਜਿਵੇਂ ਆਪਾਂ, ਵੀ ਨਵੇਂ ਬੱਚਿਆਂ ਨੂੰ ਗਾਈਡ ਕਰਾਂਗੇ ਵੀ ਇਹ ਡੱਬੇ ਦੇ ਵਿੱਚ ਤੁਸੀਂ ਇੱਕ ਪਰਚੀ ਪਾ ਦਿਓ, ਜੇ ਕੋਈ ਤੁਹਾਡਾ ਦੋਸਤ ਨਸ਼ਾ ਕਰਦਾ ਨਾ, ਤਾਂ ਇੱਕ ਪਰਚੀ ਪਾ ਦਿਓ, ਕਿਉਂਕਿ ਮਾਂ-ਬਾਪ ਨੂੰ ਪਤਾ ਨਹੀਂ ਹੁੰਦਾ। ਜਦੋਂ ਆਪਾਂ ਉਹ ਪਰਚੀ ਖੋਲ੍ਹ ਕੇ ਆਇਡੈਂਟੀਫਾਈ ਕਰਾਂਗੇ, ਪਤਾ ਲੱਗ ਜਾਊਗਾ ਵੀ ਕਿਹੜੇ ਕਿਹੜੇ ਜਵਾਕ ਕੋਈ ਨਸ਼ਾ ਪੱਤਾ ਕਰਦੇ ਨੇ ਓਹਲੇ ਚੋਰੀ। ਕਿਉਂਕਿ 15-15 ਸਾਲ ਦੇ ਜਵਾਕ ਨੇ ਇੱਕ ਪ੍ਰੈਗਾ ਨਾਮ ਦਾ ਕੈਪਸੂਲ ਆ, ਉਹ ਕੈਪਸੂਲ ਬਹੁਤ ਖਾ ਰਹੇ ਨੇ ਜਵਾਕ। ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਖਾਧਾ ਕੀ ਆ, ਸੁੰਨ ਮੁੰਨ ਹੋ ਜਾਂਦੇ ਨੇ ਜਵਾਕ ਉਹ ਖਾ ਕੇ। ਮਾਂ-ਬਾਪ ਨੂੰ ਵੀ ਨਹੀਂ ਪਤਾ ਹੁੰਦਾ, ਕਿਉਂਕਿ ਆਮ ਉਹਦਾ ਕੋਈ ਡਿੱਗਦਾ ਫਿਰਦਾ ਵੀ ਨਹੀਂ ਹੈਗਾ ਬੰਦਾ ਉਹ ਨਸ਼ਾ ਕਰਕੇ। ਇਸ ਲਈ ਉਹ ਚੀਜ਼ਾਂ ਵੱਲ ਜੇ ਆਪਾਂ ਨੂੰ ਕੁਝ ਪਤਾ ਹੋਊਗਾ ਤਾਂ ਆਪਾਂ ਪਹਿਲਾਂ ਹੀ ਬਚਾ ਲਾਂਗੇ, ਨਹੀਂ ਫਿਰ ਜਦੋਂ ਟੀਸੀ ਵਾਲੇ ਬੇਰ ਤੇ ਪਹੁੰਚ ਜਾਂਦਾ ਬੰਦਾ, ਫਿਰ ਔਖਾ ਹੋ ਜਾਂਦਾ ਫਿਰ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਹ ਰਲ ਮਿਲ ਕੇ ਹੀ ਕਰਨਾ ਪੈਣਾ, ਕਿਉਂਕਿ ਆਪਾਂ ਕਹਿੰਦੇ ਹਾਂ ਵੀ ਸਾਡਾ ਜਵਾਕ ਤਾਂ ਕਰਦਾ ਨਹੀਂ, ਗੁਆਂਢੀ ਦਾ ਕਰਦਾ, ਫਿਰ ਗੁਆਂਢੀ ਵਾਲਾ ਆਪਣੇ ਵਾਲੇ ਨੂੰ ਲਾ ਵੀ ਸਕਦਾ, ਦਿੱਕਤ ਆ ਸਕਦੀ ਹੈ। ਇਸ ਲਈ ਆਪਾਂ ਨੂੰ ਇਕੱਠੇ ਹੋ ਕੇ ਕਰਨਾ ਪੈਣਾ ਜੀ। ਧੰਨਵਾਦ ਜੀ। ਬਾਕੀ ਤੁਹਾਡੇ ਕਮੇਟੀ ਦੇ ਜਿਹੜੇ ਜਿਹੜੇ ਵੀ ਚਾਹਵਾਨ ਨੇ ਕਮੇਟੀ ਸ਼ਾਮਲ ਹੋਣਾ।